ਵਾਹਿਗੁਰੂ, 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 ਵਾਹਿਗੁਰੂ,
ਸਤਿਗੁਰੂ ਜੀ ਦੀ ਪਹਿਲੀ ਕੁਰਬਾਨੀ ਦਾ ਜ਼ਿਕਰ ਮੈਂ ਰਹਿੰਦੇ ਸਮੇਂ ਵਿੱਚ ਤੁਹਾਡੇ ਨਾਲ ਕਰਾਂਗਾ। ਇਸ ਤੋਂ ਪਹਿਲਾਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਫਤਿਹ ਹੋਵੇ। 9 ਸਾਲ ਦੀ ਉਮਰ ਵਿੱਚ ਆਪਣੇ ਜੀਵਨ ਦੀ ਪਹਿਲੀ ਕੁਰਬਾਨੀ ਸਤਿਗੁਰੂ ਜੀ ਨੇ ਦਿੱਤੀ। ਹਰ ਕੋਈ ਆਖਦਾ ਮੈਂ ਬਾਦਸ਼ਾਹ ਹੋਵਾਂ, ਸਾਰੇ ਜੱਗ ਤੇ ਮੈਂ ਗਨੀਮ ਹੋਵਾਂ, ਐ ਪਰ ਬਿਨਾਂ ਦਸ਼ਮੇਸ਼ ਦੇ ਕੌਣ ਆਖੇ ਪਿਤਾ ਵਾਰ ਕੇ ਮੈਂ ਯਤੀਮ ਹੋਵਾਂ। ਜਦੋਂ ਫਰਿਆਦੀ ਆਏ ਨੇ, ਕਿਉਂਕਿ ਸਤਿਗੁਰੂ ਜੀ ਦਾ ਵਾਹ ਇੱਕ ਅਜਿਹੇ ਬਾਦਸ਼ਾਹ ਦੇ ਨਾਲ ਪਿਆ ਜਿਹਨੂੰ ਇਤਿਹਾਸ ਵਿੱਚ ਹਲਕਾ ਬਾਦਸ਼ਾਹ, ਜ਼ਾਲਮ ਬਾਦਸ਼ਾਹ ਕਿਹਾ ਜਾਂਦਾ ਹੈ। ਜ਼ਾਲਮ ਉਹ ਹੁੰਦਾ ਜਿਹੜਾ ਆਪਣਿਆਂ ਨੂੰ ਬਚਾ ਕੇ ਦੂਜਿਆਂ ਤੇ ਜ਼ੁਲਮ ਕਰੇ। ਹਲਕਾ ਉਹਨੂੰ ਸਮਝਿਆ ਜਾਂਦਾ, ਨਾ ਓਪਰਿਆਂ ਨੂੰ ਬਖਸ਼ਦਾ ਨਾ ਆਪਣਿਆਂ ਨੂੰ। ਦਿੱਲੀ ਦੇ ਤਖਤ ਉੱਤੇ ਬੈਠਾ ਅਬੂ ਜ਼ਫਰ ਮੁਹੀਉਦੀਨ ਮੁਹੰਮਦ ਖਾਂ ਔਰੰਗਜ਼ੇਬ ਇਹਦਾ ਨਾਂ ਹੈ। ਔਰੰਗ ਕਹਿੰਦੇ ਨੇ ਤਖਤ ਨੂੰ ਤੇ ਜ਼ੇਬ ਕਹਿੰਦੇ ਨੇ ਵਾਰਸ ਨੂੰ। ਆਪ ਜਿਹੜੇ ਉਹ ਇਹ ਹਿੰਦੂਆਂ ਦੇ ਗਲਾਂ ਵਿੱਚੋਂ ਲਾਹ ਕੇ ਖੁਸ਼ ਹੋ ਕੇ ਸ਼ਾਮ ਨੂੰ ਫਿਰ ਖਾਣਾ ਖਾਂਦਾ ਸੀ। ਕਿੰਨਾ ਜ਼ੁਲਮ ਇਹਦੇ ਵੱਲੋਂ ਕੀਤਾ ਗਿਆ ਹੋਇਆ। ਆਪਣੇ ਪਿਤਾ ਨੂੰ ਕੈਦ ਕੀਤਾ, ਆਪਣੇ ਭਰਾ ਦਾਰਾ ਕਰਨੇ ਆਰੰਭ ਕੀਤੇ ਆਪਣੇ ਆਪ ਨੂੰ ਬੁੱਤ ਸ਼ਿਕਨ ਕਹਿ ਕੇ, ਕਿਉਂਕਿ ਇਹਨਾਂ ਜਿਨ੍ਹਾਂ ਦਾ ਧਰਮ ਤਬਦੀਲ ਕਰ ਲਿਆ, ਇਹ ਵੀ ਤਲਵਾਰ ਤੋਂ ਬਚ ਗਏ, ਪਰ ਜਿਨ੍ਹਾਂ ਨਹੀਂ ਕੀਤਾ ਉਹਨਾਂ ਨੂੰ ਤੇਗ ਦੀ ਧਾਰ ਇਹਦੇ ਵੱਲੋਂ ਲਗਾ ਦਿੱਤਾ ਗਿਆ। ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ, ਕਿਉਂਕਿ ਜਿੱਥੋਂ ਵੀਰ ਜੀ ਤਖਤ ਤੇ ਸੋਭ ਰਹੇ ਸਨ, ਆਣ ਕੇ ਫਰਿਆਦ ਕੀਤੀ। ਇੰਨੇ ਚਿਰਾਂ ਨੂੰ ਕਲਗੀਆਂ ਵਾਲੇ ਆਏ ਵਿੱਚ ਦਰਬਾਰ ਦੇ, ਚਾਰੇ ਤਰਫ ਹੈਰਾਨੀਆਂ ਛਾਈਆਂ ਸੰਗਤਾਂ ਦੇ ਚਿਹਰਿਆਂ ਤੇ। ਬੈਠੇ ਵੇਖ ਕੇ ਹੈਰਾਨ ਸਤਿਗੁਰਾਂ ਨੂੰ ਅਤੇ ਹੱਥ ਜੋੜ ਬੋਲਦੇ, ਇਹ ਸਾਹਮਣੇ ਖੜੇ ਕੌਣ ਰੋਂਦੇ, ਇਹਨਾਂ ਨੂੰ ਕੀ ਲੱਗਾ ਦੁੱਖ ਹੈ ਬੋਲਣਾ, ਇਸ ਗੱਲ ਵਾਲਾ ਪਿਤਾ ਜੀ ਭੇਦ ਖੋਲ੍ਹਣਾ। ਇਹ ਪੰਡਤ ਆਏ ਕਸ਼ਮੀਰੋਂ ਸਤਾਏ ਹੋਏ ਜ਼ਾਲਮਾਂ ਦੇ।
ਹਾਂਜੀ, ਅੱਜ ਦਾ ਜਿਹੜਾ ਵਾ 350 ਸਾਲਾਂ ਮਨਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੇ ਧਾਇ, ਸਭ ਥਾਈ ਹੋਈ ਸਹਾਇ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅੱਜ ਜੋ 5 ਨਵੰਬਰ ਨੂੰ ਭਾਈ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ 350 ਸਾਲਾ ਸ਼ਹੀਦੀ ਪੁਰਬ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਜਿੱਥੋਂ ਤੱਕ ਸੰਸਾਰ ਦੇ ਵਿੱਚ ਵਸਦੇ ਹਨ, ਹਰ ਥਾਂ ਦੇ ਉੱਤੇ ਸਤਿਗੁਰੂ ਜੀ ਦਾ ਇਹ ਸ਼ਹੀਦੀ ਪੁਰਬ ਜਿਹੜਾ 350 ਸਾਲਾ ਬੜੀ ਸ਼ਰਧਾ ਤੇ ਭਾਵਨਾ ਤੇ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਗੁਰਦੁਆਰਾ ਕੋਠਾ ਸਾਹਿਬ ਵਿਖੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਉਪਰੰਤ ਸਾਰਾ ਦਿਨ ਜਿਹੜੇ ਧਾਰਮਿਕ ਦੀਵਾਨ ਜਿਹੜੇ ਹਨ ਉਹ ਸਜ ਰਹੇ ਹਨ। ਸੰਗਤਾਂ ਦੂਰੋਂ ਦਰਾਜ਼ੋਂ ਤੋਂ ਆਣ ਕਰਕੇ ਹਾਜ਼ਰੀਆਂ ਭਰ ਕੇ ਆਪਣੇ ਜਨਮ ਨੂੰ ਸਫਲਾ ਕਰ ਰਹੀਆਂ ਹਨ। ਇਹ ਪਾਵਨ ਪਵਿੱਤਰ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਇਸ ਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ 17 ਦਿਨ ਰਹੇ ਹਨ। ਹਰ ਸਾਲ ਇਸ ਸਥਾਨ ਦੇ ਉੱਤੇ 6 ਫਰਵਰੀ ਤੋਂ ਲੈ ਕਰਕੇ ਜੋ ਕਿ ਹੋਲੇ ਮਹੱਲੇ ਤੱਕ 40 ਦਿਨ ਇਸ ਗੁਰਦੁਆਰਾ ਸਥਾਨ ਦੇ ਉੱਤੇ ਜੋੜ ਮੇਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾਂਦਾ ਹੈ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹਾਜ਼ਰੀਆਂ ਭਰ ਕੇ ਆਪਣੇ ਨੂੰ ਜਨਮ ਨੂੰ ਸਫਲਾ ਕਰਦੀਆਂ ਹਨ। ਸਤਿਗੁਰੂ ਜੀ ਦਾ ਪਾਵਨ ਪਵਿੱਤਰ ਸਥਾਨ ਇਸੇ ਤਰ੍ਹਾਂ ਹੀ ਦੂਰੋਂ ਦਰਾਜ਼ੋਂ ਸੰਗਤਾਂ ਆਣ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ ਤੇ ਇਸੇ ਤਰ੍ਹਾਂ ਹੀ ਇਹ ਜਨਮ ਸ਼ਹੀਦੀ ਪੁਰਬ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਚਾਹ ਪਕੌੜਿਆਂ ਦੇ ਲੰਗਰ, ਗੁਰੂ ਕੇ ਲੰਗਰ ਜਿਹੜੇ ਚੱਲ ਰਹੇ ਹਨ। ਸੰਗਤਾਂ ਆਣ ਕੇ ਹਾਜ਼ਰੀਆਂ ਭਰ ਰਹੀਆਂ ਹਨ, ਆਪਣਾ ਜਨਮ ਸਫਲਾ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।